ਜਿਹੜੇ ਵੱਡੀਆਂ-ਵੱਡੀਆਂ ਟਾਰਾ ਮਾਰਦੇ ਨੇ ਅਸੀਂ ਸਬਦਾਨੂ ਨਹੀਂ ਮੰਗਦੇ ਫਿਰ ਜ਼ਮਾਨਤਾਂ ਨਾ ਕਰਾਇਆ ਕਰੋ ਜਦੋਂ ਫੜ ਲੈਂਦੇ ਨੇ ਮੈਂ ਕਹਿੰਦਾ ਫਿਰ ਜੇ ਭਈਏ ਮਾੜੇ ਨੇ ਫਿਰ ਸਾਡੇ ਸਿੱਖ ਕਿਹੜੇ ਚੰਗੇ ਨੇ ਬਾਦਲ ਕਾ ਲਾਣਾ ਸਿੱਖੀ ਆ ਉਹ ਵੀ ਪੱਗਾਂ ਹੀ ਬੰਨਦੇ ਨੇ ਉਹ ਵੀ ਅੰਮ੍ਰਿਤਧਾਰੀ ਨੇ ਉਹ ਕਿੰਨੇ ਚੰਗੇ ਹੋਗੇ ਮੰਨੋ ਚਾਹੇ ਨਾ ਮੰਨੋ ਚਾਹੇ ਡੰਡੇ ਖਾ ਕੇ ਮੰਨ ਲਿਓ ਮੰਨਦੇ ਹੋ ਜ਼ਰੂਰ ਹੋ ਫਿਰ ਜ਼ਮਾਨਤਾਂ ਕਰਾਉਂਦੇ ਭਜਦੇ ਫਿਰਦੇ ਹੋ ਪੰਜਾਬੀਓ 3 ਕਰੋੜ ਦੇ ਗਿਣਤੀ ਦੇ ਮਾਲਕ ਜੇ ਤੁਹਾਡੇ 10-10 ਜਵਾਖ ਵੀ ਹੁਣ ਤੁਸੀਂ ਤਾਂ ਵੀ 96 ਕਰੋੜ ਨਹੀਂ ਹੋ ਸਕਦੇ ਤਾਂ ਵੀ ਤੁਸੀਂ ਇਸ ਬੱਲ ਦੇ ਉੱਤੇ ਰਾਜ ਨਹੀਂ ਕਰ ਸਕਦੇ ਤੇ ਅੱਗੇ ਕੋਈ ਇਹ 2 ਸਾਲ ਜ਼ਿਆਦੇ ਨਹੀਂ ਸਾਡੇ ਵਾਸਤੇ ਕੋਈ ਗੱਲ ਨਹੀਂ ਜੇ ਹੋਰ ਸਮਾਂ ਬੈਠਣਾ ਪਿਆ ਬੈਠਾਂਗੇ ਪਰ ਜਗਤਾਰ ਸਿੰਘ ਹਵਾਰੇ ਨੂੰ ਨਾਲ ਲੈ ਕੇ ਜਾਵਾਂਗੇ ਪਰ ਜਿਹੜੇ ਧਨਾੜ ਨੇ ਜਿਹੜੇ ਚੰਗੇ ਵੱਡੇ ਅਹੁਦਿਆਂ ਤੇ ਨੇ ਜਿਨ੍ਹਾਂ ਕੋਲੇ ਤਾਕਤ ਹੈ ਉਹ ਬੋਲ ਨਹੀਂ ਰਹੇ ਦੀ ਧਰਤੀ ਤੇ ਸਾਡਾ ਸਿੱਖ ਐਸੀ ਬੀਸੀ ਭਾਈਚਾਰਾ ਸਿੱਖ ਕਨਵਿਟ ਦਿੱਤੇ ਵਿੱਚੋਂ ਕਨਵਰਟ ਹੋ ਕੇ ਅਸਾਈ ਧਰਮ ਗ੍ਰਹਿਣ ਕਰ ਲਿਆ ਉਹਨੇ 3.5 ਲੱਖ ਰੁਪਏ ਦੋ ਸਾਲਾਂ ਦੇ ਵਿੱਚ ਸਿੱਖੋ ਪੰਥ ਦੇ ਠੇਕੇਦਾਰੋ ਤੁਹਾਨੂੰ ਪੁੱਛਣਾ ਚਾਹੁੰਦੇ ਆ ਤੁਹਾਡੇ ਕੋਲੇ ਸਾਰੀ ਤਾਕਤ ਹੈ ਪੰਜਾਬ ਦੀ ਪੰਥ ਦੀ ਕਿੱਥੇ ਮਰ ਗਏ ਤੁਸੀਂ ਸੰਤਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੀਆਂ ਦੀ ਨਿੱਗੀ ਗੂੰਜ ਦਾ ਆਨੰਦ ਲੈ ਰਹੀ ਸਾਧ ਸੰਗਤ ਇਸ ਮਨਸ਼ਮ ਮਹਾਪੰਚਾਇਤ ਦੇ ਵਿੱਚ ਪਹੁੰਚੇ ਹੋਏ ਪੰਥਕ ਜਥੇਬੰਦੀਆਂ ਦੇ ਨਮਾਇंदे ਨਿਹੰਗ ਸਿੰਘ ਜਥੇਬੰਦੀਆਂ ਦੇ ਨਮਾਇंदे ਕਿਸਾਨ ਜਥੇਬੰਦੀਆਂ ਦੇ ਨਮਾਇंदे ਨੌਜਵਾਨ ਆਗੂ ਸਾਰਿਆਂ ਨੂੰ ਜੀਓ ਆਇਆ ਤੇ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਇਹ ਮੋਰਚਾ 2 7 ਜਨਵਰੀ 2023 ਤੋਂ ਲਗਾਤਾਰ ਚੱਲ ਰਿਹਾ ਬੰਦੀ ਸਿੰਘਾਂ ਦੀ ਰਿਹਾਈ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਹੋਈਆਂ ਵੀ ਆਦਮੀਆਂ ਦਾ ਇਨਸਾਫ ਲੈਣ ਲਈ ਤੇ ਬਹਿਬਲ ਕੋਟਕਪੂਰਾ ਕਾਣ ਦੇ ਦੋਸ਼ੀਆਂ ਨੂੰ ਸਜ਼ਾਵਾ ਦਮਾਉਣ ਲਈ 328 ਰੁਪਿਆਂ ਦਾ ਸਰੋਵਣੀ ਕਮੇਟੀ ਤੋਂ ਹਿਸਾਬ ਕਿਤਾਬ ਲੈਣ ਲਈ ਬਹੁਤ ਲੰਮਾ ਸਮਾਂ ਹੋ ਗਿਆ ਕੋਈ ਬਹੁਤਾ ਮਹਿਨਤ ਨਹੀਂ ਰਖਾਉਂਦਾ ਉਹਨਾਂ ਬੰਦੀ ਸਿੰਘਾਂ ਦੇ ਜਿਨ੍ਹਾਂ ਨੇ 30 ਸਾਲ ਹੋ ਗਏ 35 ਸਾਲ ਹੋ ਗਏ ਜੀਲ 'ਚ ਬੈਠਿਆਂ ਨੂੰ ਉਹਨਾਂ ਦੇ ਅੱਗੇ ਕੋਈ ਇਹ 2 ਸਾਲ ਜ਼ਿਆਦਾ ਨਹੀਂ ਸਾਡੇ ਵਾਸਤੇ ਕੋਈ ਗੱਲ ਨਹੀਂ ਜੀ ਹੋਰ ਸਮਾਂ ਬੈਠਣਾ ਪਿਆ ਬੈਠਾਂਗੇ ਪਰ ਜਗਤਾਰ ਸਿੰਘ ਹਵਾਰੇ ਨੂੰ ਨਾਲ ਲੈ ਕੇ ਜਾਵਾਂਗੇ ਅੱਜ ਪੰਜਾਬ ਦੇ ਵਿੱਚ ਜਿੱਥੇ ਬੰਦੀ ਸਿੰਘਾਂ ਦੀ ਗੱਲ ਸਾਨੂੰ ਹਰੇਕ ਨੂੰ ਕਰਨੀ ਚਾਹੀਦੀ ਹੈ ਪੰਜਾਬ ਦਾ ਇਹ ਮੁੱਦਾ ਹੈ ਸਾਡਾ ਮੁੱਦਾ ਹੈ ਬੰਦੀ ਸਿੰਘਾਂ ਦੀ ਰਿਹਾਈ ਦਾ ਗੁਰੂ ਸਾਹਿਬ ਦੀਆਂ ਹੋਈਆਂ ਬੇਇਨਸਾਫੀਆਂ ਦਾ ਸਾਡੇ ਉਤੇ ਇਹ ਮੁੱਦੇ ਚੱਲ ਰਹੇ ਨੇ ਹੋਰ ਬਹੁਤ ਸਾਰੇ ਮੁੱਦੇ ਨੇ ਕਿਸਾਨੀ ਮੁੱਦਾ ਹੈ ਗਰੀਬ ਜਥੇਬੰਦੀਆਂ ਦਾ ਮੁੱਦੇ ਨੇ ਅਤੇ ਪੰਜਾਬ ਦੇ ਵਿੱਚ ਇੱਕ ਹੋਰ ਬਹੁਤ ਵੱਡਾ ਮੁੱਦਾ ਇੱਕ ਦੋ ਦਿਨਾਂ ਦੀ ਖਬਰ ਬੈਰਨ ਹੋ ਰਹੀ ਆ ਕਿ ਮਾਝੇ ਦੀ ਧਰਤੀ ਤੇ ਸਾਡਾ ਸਿੱਖ ਐਸੀ ਬੀਸੀ ਭਾਈਚਾਰਾ ਸਿੱਖ ਕਨਵਰਟ ਦਿੱਤੇ ਵਿੱਚੋਂ ਕਨਵਰਟ ਹੋ ਕੇ ਈਸਾਈ ਧਰਮ ਗ੍ਰਹਿਣ ਕਰ ਲਿਆ ਉਹਨੇ 3.5 ਲੱਖ ਰੁਪਏ 2 ਸਾਲਾਂ ਦੇ ਵਿੱਚ ਸਿੱਖੋ ਉਹ ਜਥੇਬੰਦੀਆਂ ਦੇ ਜਥੇਦਾਰੋ ਸ਼੍ਰੋਮਣ ਕਮੇਟੀ ਦੇ ਪ੍ਰਧਾਨੋ ਕਿੱਥੇ ਮਰ ਗਏ ਉਹ ਤੁਸੀਂ ਕਿੱਥੇ ਬੈਠ ਗਏ ਪੰਥ ਦੇ ਠੇਕੇਦਾਰੋ ਤੁਹਾਨੂੰ ਪੁੱਛਣਾ ਚਾਹੁੰਦੇ ਆ ਤੁਹਾਡੇ ਕੋਲੇ ਸਾਰੀ ਤਾਕਤ ਹੈ ਪੰਜਾਬ ਦੀ ਪੰਥ ਦੀ ਕਿੱਥੇ ਮਰ ਗਏ ਤੁਸੀਂ ਸਾਡਾ 3.5 ਲੱਖ 2 ਸਾਲਾਂ ਦੇ ਵਿੱਚ ਸਾਈ ਬਣ ਗਏ ਸਿੱਖ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਗਿਣਤੀ ਨਹੀਂ ਕੋਈ ਰਹਿਣੀ ਸਰਕਾਰ ਆਰਐਸਐਸ ਬੀਜੇਪੀ ਦੀ ਚਾਹੁੰਦੀ ਹੈ ਕਦੋਂ ਸਿੱਖ ਮੈਨਸ ਤੇ ਆਉਣ ਹੁਣ ਅਸੀਂ ਰਫੈਂਡਮ ਦੀਆਂ ਗੱਲਾਂ ਕਰਦੇ ਆਂ ਵੋਟਾਂ ਪਵਾ ਲਓ ਉਹ ਦੇਖ ਰਹੀ ਆ ਸਾਰਾ ਕੁਝ ਜਿਹੜੇ ਤਕੜੇ ਘਰਾਂ ਦੇ ਜਵਾਕ ਸੀ ਉਹ ਕੈਨੇਡਾ ਜਾ ਕੇ ਬਹਿ ਗਏ ਅਮਰੀਕਾ ਜਾ ਕੇ ਬਹਿ ਗਏ ਵਿਦੇਸ਼ਾਂ ਦੇ ਵਿੱਚ ਜਾ ਕੇ ਬਹਿ ਗਏ ਕੁਝ ਸਾਡੇ ਨਸੇ ਨਾਲ ਮਰ ਗਏ ਗਰੀਬ ਭਾਈਚਾਰਾ ਜਿਹਨੂੰ ਸਤਿਗੁਰਾਂ ਨੇ ਕਿਹਾ ਇਹਨੇ ਗਰੀਬ ਸਿੱਖਣ ਕੋ ਦਿਉ ਪਾਤਸ਼ਾਹੀ ਜਾਦ ਕਰੇ ਮੋਰੀ ਗੁਰਿਆਈ ਨਹੀਂ ਕੋ ਸਰਦਾਰ ਬਣਾਉਤਾ ਵੇ ਗੋਬਿੰਦ ਸਿੰਘ ਨਾਮ ਕਹਾਉ ਉਹ ਇਸਾਈ ਬਣ ਕੇ ਰਾਜ ਕਿਦਾ ਹੋਊਗਾ ਇੱਥੇ ਰਾਜ ਕੌਣ ਕਰੂਗਾ ਕੀਤੇ ਕਰੋਗੇ ਜਦੋਂ ਤੁਹਾਡੀ ਗਿਣਤੀ 2 ਸਾਲਾਂ ਦੇ ਵਿੱਚ 3.5 ਲੱਖ ਖ ਬੰਦਾ ਇਸਾਈ ਬਣ ਗਿਆ ਆਉਣ ਵਾਲੇ ਸਮੇਂ ਦੇ ਵਿੱਚ ਕੱਖ ਨਹੀਂ ਰਹਿਣੀ ਫੇਰ ਪਭਾਲਿਓ ਰਫੈਂਡਮ ਦੀਆਂ ਵੋਟਾਂ ਫੇਰ ਕਿਤੇ ਰਾਜ ਕਰੋਗੇ ਮੈਂ ਤੁਹਾਨੂੰ ਪੁੱਛਣਾ ਚਾਹਣਾ ਸਿੱਖੋ ਅੱਜ ਜਾਤ ਪਾਤ ਦੇ ਵਿੱਚ ਤੁਸੀਂ ਫਸ ਕੇ ਰਹਿਗੇ ਸਾਡੀਆਂ ਧੌਣਾਂ ਦੇ ਵਿੱਚ ਕਿਲੇ ਆੜੇ ਹੋਏ ਨੇ ਆ ਭਾਈਚਾਰਾ ਜਿਹਨੂੰ ਸਤਗੁਰਾਂ ਨੇ ਹਿੱਕ ਦੇ ਨਾਲ ਲਾਇਆ ਕਲਗੀ ਤੋੜੇ ਬਖਸ਼ੇ ਇਹਨਾਂ ਗਰੀਬ ਸਖਣ ਕੋ ਦਿਉ ਬਾਦਸ਼ਾਹੀ ਦਾ ਨਾਰਾ ਦਿੱਤਾ ਤੇ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨ ਬੋਕੇ ਹਾ ਸਾਡੇ ਵਿੱਚ ਤਾਂ ਈਗੋ ਹੋ ਗਈ ਕੱਟੜਬਾਦੀ ਜਿਹੜਾ ਕੱਟੜ ਬਣ ਜੇ ਨਾ ਉਹ ਬਹੁਤਾ ਚਿਰ ਬਚਦਾ ਨਹੀਂ ਹੁੰਦਾ ਜਿਹਦੇ ਵਿੱਚ ਕੱਟੜਤਾ ਆਦੀ ਹੈ ਸਿੱਖ ਧਰਮ ਦੇ ਵਿੱਚ ਕੱਟੜਤਾ ਆ ਗਈ ਹੈ ਅਸੀਂ ਜਾਜੇ ਕੱਟੜ ਹੋ ਗਏ ਆ ਦੂਜਿਆਂ ਨੂੰ ਨਾ ਰੌਣ ਨਹੀਂ ਚਾਹੁੰਦੇ ਕਿਸੇ ਨੂੰ ਅਸੀਂ ਕੁਝ ਕਹਨੇ ਆ ਕਿਸੇ ਨੂੰ ਕੁਝ ਕਹਨੇ ਆ ਮੈਂ ਉਹਨਾਂ ਆਗੂਆਂ ਨੂੰ ਪੁੱਛਣਾ ਚਾਹੁੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਨਾਨਕ ਸਾਹਿਬ ਲਾਲੋ ਦੇ ਘਰੇ ਗਏ ਆ ਕੋਦਰੇ ਦੀ ਰੋਟੀ ਖਾਧੀ ਐ ਮਲਕ ਭਾਗੋ ਦੇ ਭਗਵਾਨ ਠਕਰਾਤੇ ਗਰੀਬਾਂ ਨੂੰ ਨਵਾਜਿਆ ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪਿਆਰੇ ਜਦੋਂ ਚੁਣੇ ਸੀ ਉਹ ਕੱਲੇ ਪੰਜਾਬ ਚੋਂ ਨਹੀਂ ਚੁਣੇ ਸੀ ਬਿਦਰ ਤੋਂ ਆਏ ਦਿੱਲੀ ਤੋਂ ਆਏ ਤੇ ਲਾਹੌਰ ਤੋਂ ਆਏ ਹੋਰ ਪੂਰੇ ਭਾਰਤ ਦੇ ਸੂਬਿਆਂ ਦੇ ਵਿੱਚੋਂ ਆਏ ਸੀ ਪੰਜਾਬ ਚੋਂ ਕੌਣ ਸੀ ਦੱਸੋ ਇੱਕੋ ਹੀ ਸੀ ਹਿੰਮਤ ਸਿੰਘ ਗੁਰਮਖ ਪਿਆਰਿਓ ਅਸੀਂ ਕਿਹਨੇ ਖਾਲਸਾ ਰਾਜ ਕਰਾਂਗੇ ਮੈਂ ਤੁਹਾਨੂੰ ਪੁੱਛਣਾ ਚਾਹੁੰਨਾ ਕਦੋਂ ਕੀਤੇ ਕਰੋਗੇ ਤੁਹਾਡੀ ਉਪਾਦੀ ਕਿੰਨੀ ਹੈ ਪੂਰੇ ਮੁਲਕ ਦੇ ਵਿੱਚ ਪੂਰੇ ਬਲਦ ਦੇ ਵਿੱਚ 3 ਕਰੋੜ ਤੁਹਾਡੀ ਉਪਾਦੀ ਹੈ ਤੇ ਸਤਗੁਰੂਆਂ ਨੇ ਸਾਨੂੰ ਕੀ ਕਿਹਾ 96 ਕਰੋੜ ਖਾਲਸਾ ਹੋਊਗਾ ਤੇ ਪੰਜਾਬ ਵਾਲਿਓ ਪੰਜਾਬੀਓ 3 ਕਰੋੜ ਦੇ ਗਿਣਤੀ ਦੇ ਮਾਲਕ ਜੇ ਤੁਹਾਡੇ 10-10 ਜਵਾਖ ਵੀ ਹੁਣ ਤੁਸੀਂ ਤਾਂ ਵੀ 96 ਕਰੋੜ ਨਹੀਂ ਹੋ ਸਕਦੇ ਤਾਂ ਵੀ ਤੁਸੀਂ ਇਸ ਬਲਦ ਦੇ ਉੱਤੇ ਰਾਜ ਨਹੀਂ ਕਰ ਸਕਦੇ ਕਦੋਂ ਕਰੋਗੇ ਜਦੋਂ ਆ ਗਰੀਬ ਸਿੱਖਾਂ ਨੂੰ ਨਾਲ ਲੈ ਕੇ ਚੱਲੋਂਗੇ ਗੁਰੂ ਨਾਨਕ ਦਾ ਸਿਧਾਂਤ ਆ ਬਗਦਾਦ ਤੱਕ ਗਏ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉਹਦਾਸੀਆਂ ਕੀਤੀਆਂ ਸਿੱਖ ਧਰਮ ਦਾ ਵਿਭੋਇਆ ਤੇ ਅਸੀਂ ਕਿੱਥੇ ਤੁਰੇ ਫਿਰਦੇ ਆ ਅਸੀਂ ਇਹਨਾਂ ਨੂੰ ਦੁਰਨ ਦਰਕਾਰਤਾ ਅਸੀਂ ਇਹਨਾਂ ਨੂੰ ਨੇੜੇ ਨਹੀਂ ਲਾਉਂਦੇ ਪੰਜ ਪੰਜ ਗੁਰਦੁਆਰੇ ਪਿੰਡਾਂ ਦੇ ਵਿੱਚ ਪੰਜ ਪੰਜ ਸਮਸ਼ਾਨ ਘਾਟਾ ਡੋਟੀ ਜਿੰਨਾ ਚਿਰ ਇਹ ਸਾਡੇ ਵਿੱਚੋਂ ਈਗੋ ਨਹੀਂ ਨਿਕਲਦੀ ਉਹਨਾਂ ਚ ਅਸੀਂ ਪਾਸ ਨਹੀਂ ਹੋ ਸਕਦੇ ਸਾਡੀ ਦਿਨੋਂ ਦਿਨੇ ਇਸੇ ਤਰ੍ਹਾਂ ਗਿਣਤੀ ਘਟੂਗੀ ਕਿਵੇਂ ਇਹਨਾਂ ਨੂੰ ਬੁੱਕਲ ਦੇ ਵਿੱਚ ਲੈਣਾ ਸਾਡੇ ਮਸਲੇ ਬਹੁਤ ਨੇ ਪ੍ਰਵਾਸੀਆਂ ਦੀ ਰਹੀ ਗੱਲ ਸਾਰੇ ਪ੍ਰਵਾਸੀ ਕੋ ਜੀ ਨਹੀਂ ਹੁੰਦੇ ਅਸੀਂ ਉਹਨਾਂ ਨੂੰ ਬਈਏ ਬਈਏ ਕਹਿੰਦੇ ਆ ਉਹ ਵੀ ਸਾਡਾ ਹੀ ਲਾਣਾ ਹੈ ਉਹ ਵੀ ਸਾਡੇ ਵੀਰ ਨੇ ਗੁਰਮukh ਪਿਆਰੇ ਬਟਨਾ ਸਾਹਿਬ ਦੇ ਵਿੱਚ ਗੁਰੂ ਪਾਤਸ਼ਾਹ ਮਹਾਰਾਜ ਦਾ ਬਿਹਾਰ ਦੇ ਵਿੱਚ ਜਨਮ ਹੋਇਆ ਉਥੋਂ ਹੀ ਆਏ ਨੇ ਜਿਹੜੇ ਪੰਜ ਪਿਆਰੇ ਨੇ ਉਹਨਾਂ ਤੋਂ ਹੀ ਆਏ ਨੇ ਉਥੋਂ ਹੀ ਆਏ ਨੇ ਤੇ ਮੈਂ ਕਹਿੰਦਾ ਫਿਰ ਜੇ ਭਈਏ ਮਾੜੇ ਨੇ ਫਿਰ ਸਾਡੇ ਸਿੱਖ ਕਿਹੜੇ ਚੰਗੇ ਨੇ ਬਾਦਲ ਕਾ ਲਾਣਾ ਸਿੱਖੀ ਆ ਉਹ ਵੀ ਪੱਗਾਂ ਹੀ ਬੰਦਦੇ ਨੇ ਉਹ ਵੀ ਅੰਮ੍ਰਿਤਧਾਰੀ ਨੇ ਉਹ ਕਿੰਨੇ ਚੰਗੇ ਹੋਗੇ ਜਿਹੜੇ ਸਿੱਖੀ ਦਾ ਜੜਾ ਵੱਢ ਰਹੇ ਨੇ ਸਾਰੀਆਂ ਕੌਮਾਂ ਦੇ ਵਿੱਚ ਸਾਰੇ ਮਾੜੇ ਨਹੀਂ ਹੁੰਦੇ ਸਾਰੇ ਚੰਗੇ ਨਹੀਂ ਹੁੰਦੇ ਇਸ ਕਰਕੇ ਸਾਨੂੰ ਸਾਰਿਆਂ ਨੂੰ ਗੱਲ ਬੱਕੜੀ ਦੇ ਵਿੱਚ ਲੈਣਾ ਪੈਣਾ ਤੇ ਸੰਵਿਧਾਨ ਕਹਿੰਦਾ ਬੰਦੀ ਸਿੰਘ ਰਿਹਾਸ ਹੋਣੇ ਚਾਹੀਦੇ ਨੇ ਡਾਕਟਰ ਨਵੇੜਕਾਰ ਸਾਹਿਬ ਨੇ ਇਹ ਗੱਲ ਕਹੀ ਸੀ ਪਈ ਇਹ ਸੰਵਿਧਾਨ ਆ ਜਿਹੜਾ ਇਹ ਜੇ ਚੰਗੇ ਹੱਥਾਂ ਦੇ ਵਿੱਚ ਆ ਗਿਆ ਤਾਂ ਇਹ ਚੰਗਾ ਕਹਾਊਗਾ ਜੇ ਮਾੜੇ ਹੱਥਾਂ ਦੇ ਵਿੱਚ ਤਾਂ ਅੱਜ ਮਾੜਾ ਕਹਾਊਗਾ ਅੱਜ ਇਹ ਮਾੜੇ ਹੱਥਾਂ ਦੇ ਵਿੱਚ ਹੈ ਸੰਵਿਧਾਨ ਨੇ ਕਹਿੰਦਾ ਬੰਦੀ ਸਿੰਘ ਬਾਹਰੇ ਰਹਿਣੇ ਚਾਹੀਦੇ ਨੇ ਉਹ ਕਹਿੰਦਾ ਇਹਨਾਂ ਨੂੰ ਫਟਾਫਟ ਛੱਡੋ ਅੱਜ ਤੋਂ 15-20 ਸਾਲ ਬਾਹਰੇ ਹੋਣੇ ਚਾਹੀਦੇ ਸੀ ਉਹ ਸੰਵਿਧਾਨ ਦੇ ਮੁਤਾਬਕ ਪਰ ਸੰਵਿਧਾਨ ਨੂੰ ਕਿਹਨੇ ਤੋੜਿਆ ਸਰਕਾਰਾਂ ਨੇ ਸਿੱਖਾਂ ਨੇ ਨਹੀਂ ਸੰਵਿਧਾਨ ਤੋੜਿਆ ਸਿੱਖ ਕਦੇ ਵੀ ਸੰਵਿਧਾਨ ਨਹੀਂ ਤੋੜਦੇ ਕਾਨੂੰਨ ਦੇ ਅਜਾਬ ਦੇ ਵਿੱਚ ਰਹਿੰਦੇ ਆ ਜਿਹੜੇ ਵੱਡੀਆਂ ਵੱਡੀਆਂ ਟਾਰਾ ਮਾਰਦੇ ਨੇ ਅਸੀਂ ਸੰਵਿਧਾਨ ਨੂੰ ਨਹੀਂ ਮੰਗਦੇ ਫਿਰ ਜਮਾਨਤਾਂ ਨਾ ਕਰਾਇਆ ਕਰੋ ਜਦੋਂ ਫੜ ਲੈਂਦੇ ਨੇ ਉਹ ਵੀ ਸੰਵਿਧਾਨ ਦੇ ਮੁਤਾਬਕ ਹੁੰਦੀਆਂ ਨੇ ਆ ਵੀ ਜਿਹੜਾ ਹੈਗਾ ਪ੍ਰੋਟੈਸਟ ਚੱਲ ਰਿਹਾ ਇਹ ਵੀ ਕਾਨੂੰਨ ਦੇ ਤਹਿਤ ਚੱਲ ਰਿਹਾ ਖਾਲਸਾ ਜੀ ਜਦੋਂ ਸਾਡੇ ਵਿੱਚ ਪਾਵਰ ਆ ਗਈ ਅਸੀਂ ਖਾਲਸਾ ਰਾਜ ਦੇ ਪਾੰਧੀ ਬਣ ਕੇ ਸਾਡਾ ਰਾਜ ਆ ਗਿਆ ਉਦੋਂ ਅਸੀਂ ਆਪਣੇ ਕਾਨੂੰਨ ਬਣਾਵਾਂਗੇ ਉਦੋਂ ਸਾਡਾ ਸੰਵਿਧਾਨ ਵੀ ਅਲੱਗ ਹੋਊਗਾ ਜਿੰਨਾ ਚਿਰ ਅਸੀਂ ਇਸ ਭਾਰਤ ਦੇ ਨਾਲ ਆ ਸਾਨੂੰ ਫਾਲੋ ਕਰਨਾ ਪੈਣਾ ਤੁਸੀਂ ਮੰਨੋ ਚਾਹੇ ਨਾ ਮੰਨੋ ਚਾਹੇ ਡੰਡੇ ਖਾ ਕੇ ਮੰਨ ਲਿਓ ਮੰਨਦੇ ਹੋ ਜ਼ਰੂਰ ਹੋ ਫਿਰ ਜ਼ਮਾਨਤਾ ਕਰਾਉਂਦੇ ਭਜਦੇ ਫਿਰਦੇ ਹੋ ਫਿਰ ਕਿਉਂ ਕਾਨੂੰਨ ਦਾ ਸਹਾਰਾ ਲੈਨੇ ਹੋ ਮੰਨਣਾ ਪੈਣਾ ਤੁਹਾਨੂੰ ਤੁਹਾਡੇ ਵਿੱਚ ਜੜੀ ਈਗੋ ਬੜੀ ਹੋਈ ਹੈ ਖਾਲਸਾ ਰਾਜ ਐਵੇਂ ਜੀ ਕੈਮ ਹੋਣਾ ਖਾਲਸਾ ਰਾਜ ਇਹਨਾਂ ਗਰੀਬਾਂ ਨੂੰ ਨਾਲ ਲੈ ਕੇ ਪੈਦਾ ਕਰਨਾ ਪੈਣਾ ਤੇ ਸਾਡੇ ਮੁਦੇ ਬਹੁਤ ਨੇ ਖਾਲਸਾ ਜੀ ਸਾਨੂੰ ਚਿੰਤਾਵਾਂ ਨੇ ਸਾਡੀਆਂ ਲਤਾਂ ਇੱਕ ਦੂਜੇ ਦੇ ਖਿੱਚਦੇ ਨੇ ਜਿਹੜੇ ਵੱਡੀਆਂ-ਵੱਡੀਆਂ ਸੰਪਰਦਾਵਾਂ ਨੇ ਸ਼੍ਰੋਮਣੀ ਕਮੇਟੀ ਆ ਜ਼ਥੇਦਾਰ ਨੇ ਉਹ ਚੁੱਪ ਬੈਠੇ ਨੇ ਪੰਜਾਬ ਦਾ ਜਿਹੜਾ ਆਏ ਦਿਨ ਕਾਣ ਹੋ ਰਿਹਾ ਸਾਨੂੰ ਸਾਰੇ ਪਾਸੋਂ ਖਤਮ ਕਰਨ ਤੇ ਆਰਐਸਐਸ ਬੀਜੇਪੀ ਤੁਰੀ ਹੋਈ ਆ ਸੀ ਚੰਦ ਜਿਹੜੇ ਲੋਕ ਆ ਜਿਹੜੇ ਸੱਚਾਈ ਦੇ ਰਾਹ ਤੇ ਨੌਜਵਾਨ ਚੱਲ ਰਹੇ ਨੇ ਨਿਹੰਗ ਸਿੰਘ ਦਲਪਥ ਚੋਣਵੇਂ ਨੇ ਅਤੇ ਹੋਰ ਜਥੇਬੰਦੀਆਂ ਨੇ ਉਹ ਸਾਰੀਆਂ ਤੜਫ ਰਹੀਆਂ ਨੇ ਪਰ ਜਿਹੜੇ ਧਨਾੜ ਨੇ ਜਿਹੜੇ ਚੰਗੇ ਵੱਡੇ ਅਹੁਦਿਆਂ ਤੇ ਨੇ ਜਿਨ੍ਹਾਂ ਕੋਲੇ ਤਾਕਤ ਹੈ ਉਹ ਬੋਲ ਨਹੀਂ ਰਹੇ ਉਹ ਇਸ ਦੇਹ ਤਮਾਸ਼ਾ ਦੇਖ ਰਹੇ ਨੇ ਜਦੋਂ ਸੇਕ ਉਹਨਾਂ ਤੱਕ ਪਹੁੰਚੂਗਾ ਫਿਰ ਗੱਲ ਬਣਣੀ ਆ ਇਸ ਕਰਕੇ ਖਾਲਸਾ ਜੀ ਅਸੀਂ ਜਿੱਥੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਆ ਉਥੇ ਅਸੀਂ ਇਹਨਾਂ ਸਾਰਿਆਂ ਮੁੱਦਿਆਂ ਦੇ ਉੱਤੇ ਚਿੰਤਾ ਪੰਜਾਬ ਨੂੰ ਕਿਵੇਂ ਖਤਮ ਕੀਤਾ ਜਾ ਰਿਹਾ ਪਹਿਲਾਂ ਸਾਡਾ ਪੰਜਾਬ ਭਾਰਤ ਵੰਡ ਵੇਲੇ ਭਾਰਤੀ ਵੰਡ ਨਹੀਂ ਹੋਈ ਪੰਜਾਬ ਦੀ ਹੋਈ ਇੱਕ ਲਹਿੰਦਾ ਇੱਕ ਚੜ੍ਹਦਾ ਹੋ ਗਿਆ ਫਿਰ ਮਹਾਪੰਜਾਬ ਫਿਰ ਇਹਦੇ ਵਿੱਚੋਂ ਕੱਟਿਆ ਗਿਆ ਹਰਿਆਣਾ ਹਿਮਾਚਲ ਰਾਜਸਥਾਨ ਹੁਣ ਚੰਡੀਗੜ੍ਹ ਖੋਲਿਆ ਹੁਣ ਸਾਨੂੰ ਘਰਾਂ ਚੋਂ ਵੀ ਕੱਢ ਦੇਣਗੇ ਲਖੇਬਾਈ ਨੇ ਕਿਹਾ ਸਾਹ ਲੈਣ ਤੇ ਵੀ ਟੈਕਸ ਲੱਗੂਗਾ ਫਿਰ ਭਜੋਗੇ ਇਸ ਕਰਕੇ ਖਾਲਸਾ ਜੀ ਸਾਨੂੰ ਇਹਨਾਂ ਗੱਲਾਂ ਵੱਲ ਧਿਆਨ ਦੇਣ ਦੀ ਲੋੜ ਹੈ ਅੱਜ ਦੀ ਮਹਾ ਪੰਚਾਇਤ ਦਾ ਜਿਹੜੇ ਅਸੀਂ ਇਹਦਾ ਸਿੱਟਾ ਕੱਢਿਆ ਹੈ ਜਿਹੜਾ ਅਸੀਂ ਇਥੇ ਇਸ ਨੂੰ ਅੱਗੇ ਕਿਸ ਤਰ੍ਹਾਂ ਲੈ ਕੇ ਜਾਣਾ ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ ਨਾਲ ਪੰਜਾਬ ਦੇ ਜਿਹੜੇ ਬਹੁਤ ਸਾਰੇ ਮਸਲੇ ਨੇ ਉਹ ਕਿਵੇਂ ਹੱਲ ਹੋਣਗੇ ਅਸੀਂ ਕੁਝ ਕਮੇਟੀਆਂ ਬਣਾਈਆਂ ਨੇ ਸੰਗਤ ਪ੍ਰਵਾਨ ਕਰੇ ਤੇ ਸਭ ਤੋਂ ਪਹਿਲਾਂ ਤਾਂ ਸਾਡਾ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੈ ਉਹਦੇ ਉਤੇ ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਮਹਿਮੂਦ ਪਰਾਚਾ ਜੀ ਇੱਕ ਟੀਮ ਬਣਾਈ ਗਈ ਹੈ ਪੰਜ ਵਕੀਲਾਂ ਦੇ ਉਹਨਾਂ ਦੇ ਨਾਲ ਕੰਮ ਕਰਨਗੇ ਜਿਹੜੇ ਬੰਦੀ ਸਿੰਘਾਂ ਦੇ ਲੱਗੇ ਹੋਏ ਨੇ ਉਹਨਾਂ ਨੂੰ ਬਾਹਰ ਕਢਾਉਣ ਵਾਸਤੇ ਉਹ ਆਪਣੀ ਜਦੂ ਜਹਿਦ ਕਰਨਗੇ ਉਹਨਾਂ ਨੇ ਨਿਸ਼ਕਾਮ ਸੇਵਾ ਕਰਨੀ ਉਹਨਾਂ ਨੇ ਕੋਈ ਪੈਸਾ ਨਹੀਂ ਲੈਣਾ ਨਿਸ਼ਕਾਮ ਸੇਵਾ ਹੈ ਜੇ ਤੁਹਾਨੂੰ ਪੈਸੇ ਵਾਲੇ ਜਾਦੇ ਚੰਗੇ ਲੱਗਦੇ ਨੇ ਪੈਸੇ ਵਾਲੇ ਵੀ ਕਰਕੇ ਦੇਖ ਲਓ ਦੇਖੀ ਜਾਂਦੇ ਹੋ ਕਿੰਨੀ ਹੱਕ ਕਿੰਨਾ ਕੁਸ ਹੋ ਗਿਆ ਜਿਹੜੀ ਨਿਸ਼ਕਾਮ ਸੇਵਾ ਕਰਦੇ ਆ ਸਾਡੇ ਉਹਦਾ ਵਰ ਕਦਰ ਨਹੀਂ ਹੈ ਭਾਈ ਮਾਂਝਪੁਰ ਉਹ ਵੀ ਨਿਸ਼ਕਾਮ ਸੇਵਾ ਹੋਰ ਭਾਈ ਅਮਰ ਸਿੰਘ ਚਾਹਲ ਉਹ ਵੀ ਨਿਸ਼ਕਾਮ ਸੇਵਾ ਜਿਹੜੇ ਹੋਰ ਪੈਸੇ ਮੰਗਦੇ ਨੇ ਮੈਂ ਸੁਣਿਆ ਸੀ ਕਿ 10 ਲੱਖ ਦੇਣ ਨੂੰ ਫਿਰਦੇ ਨੇ ਸੁਪਰੀਮ ਕੋਰਟ ਦੇ ਵਿੱਚ ਇੱਕ ਪੇਸ਼ੀ ਦਾ ਵਕੀਲ 10 ਲੱਖ ਸੁਣ ਲਊਗਾ ਇਹ ਕਰਨਾ ਹੁਣ ਦੇਖ ਲਓ ਤੁਸੀਂ 10 ਲੱਖ ਦੇਣਾ ਜਾਂ ਫਿਰ ਨਿਸ਼ਕਾਮ ਸੇਵਾ ਵਾਲਾ ਤੁਸੀਂ ਸੇਵਾ ਕਰਾਉਣੀ ਆਸੀਂ ਉਹਨਾਂ ਨੂੰ ਚੁਣ ਲਿਆ ਹੈ ਉਹ ਇਸ ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਦੇ ਯਤਨ ਸ਼ੀਲ ਹੋਣਗੇ ਮਹਿਮੂਦ ਪਰਾਚਾ ਜੀ ਉਹ ਆਪਣੀ ਟੀਮ ਦੇ ਨਾਲ ਸਾਰੇ ਬੰਦੀ ਸਿੰਘਾਂ ਦੀ ਗੱਲ ਕਰਨਗੇ ਇੱਕ ਸਾਡਾ ਅਸੀਂ ਜਿਹੜਾ ਸਾਡਾ ਭਾਈਚਾਰਾ ਹੈ ਹਰਿਆਣੇ ਦੇ ਵਿੱਚ ਬਖ ਹੋ ਗਿਆ ਜਿਹੜਾ ਜਿਨ੍ਹਾਂ ਨੂੰ ਅਸੀਂ ਜਾਟ ਸੂਂਦ ਆਏ ਕਹਿੰਦੇ ਆ ਪਿੱਛੇ ਜੇ ਰੌਲਾ ਪੈ ਗਿਆ ਸੀ ਜਾਟ ਸਿੱਖਾਂ ਦਾ ਕੈਨੇਡਾ ਦੇ ਵਿੱਚ ਮੰਦਰ ਦੇ ਵਿੱਚ ਰੌਲਾ ਪੈ ਗਿਆ ਸੀਗਾ ਉੱਥੇ ਉੱਥੇ ਫਿਰ ਅਸੀਂ ਜਾ ਕੇ ਸਾਰੀ ਗੱਲਬਾਤ ਕੀਤੀ ਉਹ ਸਾਨੂੰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਨੇ ਮਨੋਜ ਸਿੰਘ ਦੋਹਣ ਤੁਹਾਡੇ ਕੋਲੇ ਆ ਗਏ ਨੇ ਅੰਮ੍ਰਿਤਸਰ ਕੇ ਗੁਰੂ ਵਾਲੇ ਬਣ ਗਏ ਨੇ ਅਸੀਂ ਇੱਕ ਜਾਟ ਸਿੱਖਾਂ ਦੀ ਤੇ ਇੱਕ ਜਿਹੜੇ ਆਪਣੇ ਪੰਜਾਬ ਦੇ ਸਿੱਖ ਨੇ ਇੱਕ ਕਮੇਟੀ ਬਣਾਈ ਆ ਤਾਲਮੇਲ ਕਮੇਟੀ ਜੇ ਕੋਈ ਮਸਲਾ ਇੱਥੇ ਹੁੰਦਾ ਹੈ जाट ਭਾਈਚਾਰੇ ਦੇ ਵਿੱਚ ਜਾ ਸਿੱਖਾਂ ਦੇ ਵਿੱਚ ਜਿਵੇਂ ਪਿੱਛੇ ਜੇ ਉੱਠਿਆ ਉਹਨਾਂ ਨੂੰ ਖਤਮ ਕਰਨ ਵਾਸਤੇ ਅੱਗੇ ਆਪਸ ਵਿੱਚ ਪਿਆਰ ਵਧਾਉਣ ਵਾਸਤੇ ਇੱਕ ਤਾਲਮੇਲ ਕਮੇਟੀ ਬਣਾਈ ਹੈ ਉਹਦੇ ਵਿੱਚ ਅਸੀਂ ਲਿਆ ਹਰਿਆਣੇ ਤੋਂ ਮਨੋਜ ਦੋਹਨ ਐਡਵੋਕੇਟ ਪੂਨਮ ਆਰਿਆ ਜੀ ਜੋ ਤੁਹਾਡੇ ਸਾਹਮਣੇ ਸੰਬੋਧਨ ਹੋ ਕੇ ਗਏ ਨੇ ਦੀਪਕ ਫੌਜੀ ਚੌਧਰੀ ਪੁਸ਼ਪਿੰਦਰ ਸਿੰਘ ਜੱਥੇਦਾਰ ਬਾਬਾ ਕੁਲਵਿੰਦਰ ਸਿੰਘ ਤੇ ਸਾਡਾ ਨੌਜਵਾਨ ਆਗੂ ਲੱਖਾ ਸੁਨਾਣਾ ਤੇ ਸਾਡੇ ਸਮਾਜ ਸੇਵੀ ਫਿਲਮ اداکار ਅਮਤੋਜ ਮਾਨ ਤੇ ਦਾਸ ਉਹਦੇ ਵਿੱਚ ਸ਼ਾਮਲ ਹੋਵੇਗਾ ਜਦੋਂ ਕੋਈ ਇਹੋ ਜਿਹਾ ਰਾਲਾ ਆਉਂਦਾ ਸੀ ਉਥੇ ਪਹੁੰਚ ਕੇ ਉਹਦਾ ਸਾਨਵੀਨ ਕਰਕੇ ਸਾਰਾ ਕੁਝ ਤੁਹਾਡੇ ਸਾਹਮਣੇ ਰੱਖਾਂਗੇ ਆਪਸੀ ਪਿਆਰ ਭਾਈਚਾਰਾ ਵਧਾਉਣਾ ਹੈ ਤੇ ਤੀਜੀ ਜਿਹੜੀ ਹੈਗੀ ਆ ਕਮੇਟੀ ਜਿਸ ਤਰ੍ਹਾਂ ਸਿੱਖ ਭਾਈਚਾਰਾ ਤੇ ਇੱਕ ਗਰੀਬ ਸਿੱਖ ਭਾਈਚਾਰਾ ਐਸਸੀ ਬੀਸੀ ਜਿਹਨੂੰ ਕਹਿੰਦੇ ਆ ਜਿਹੜੇ ਧਰਮ ਪਰिवर्तन ਕਰਕੇ ਉਧਰ ਇਸਾਈ ਧਰਮ ਦੇ ਵਿੱਚ ਜਾ ਰਹੇ ਨੇ ਅਸੀਂ ਉਹਨਾਂ ਨੂੰ ਰੋਕਣ ਵਾਸਤੇ ਯਤਨਸ਼ੀਲ ਹੋਏ ਆ ਹੁਣ ਜਾ ਰਹੇ ਆ ਅਸੀਂ ਇੱਕ ਜਿਹੜੀ ਹੈਗੀ ਆ ਕਮੇਟੀ ਬਣਾ ਰਹੇ ਆ ਜਿਹਦੇ ਵਿੱਚ ਡਾਕਟਰ ਰੀਤੂ ਜੀ ਇਸ ਕਮੇਟੀ ਦੇ ਆਗੂ ਹੋਣਗੇ ਪ੍ਰੋਫੈਸਰ ਕੁਸ਼ਲ ਕੁਮਾਰ ਜੀ ਕਪੂਰਸਲਾ ਤੋਂ ਉਹ ਇਹਦੇ ਵਿੱਚ ਸ਼ਾਮਲ ਹੋਣਗੇ ਤੇ ਭਾਈ ਜਸਕਨ ਸਿੰਘ ਕਾਨ ਸਿੰਘ ਵਾਲਾ ਭਾਈ ਗੁਰਦੀਪ ਸਿੰਘ ਬਠਿੰਡਾ ਬਾਬਾ ਪ੍ਰਗਟ ਸਿੰਘ ਤਰਨਾਵਾਲ ਇਹ ਇਸ ਕਮੇਟੀ ਦੇ ਵਿੱਚ ਸ਼ਾਮਲ ਹੋਣਗੇ ਅਸੀਂ ਉੱਥੇ ਤੱਕ ਜਾਵਾਂਗੇ ਜਿਹੜੇ ਸਾਡੇ ਪਰਿਵਾਰ ਸਿੱਖੀ ਨੂੰ ਛੱਡ ਕੇ ਦੂਸਰੇ ਧਰਮ ਦੇ ਵਿੱਚ ਚਲੇ ਗਏ ਉਹਨਾਂ ਦੀਆਂ ਪ੍ਰੋਬਲਮ ਸੁਣਾਗੇ ਤੇ ਸਾਨੂੰ ਹੁਣ ਉਹਨਾਂ ਬਾਬਿਆਂ ਦੀ ਲੋੜ ਹੈ ਉਹਨਾਂ ਦੀ ਲੋੜ ਹੈ ਜਿਹੜੇ ਉਹਨਾਂ ਦੇ ਘਰਾਂ ਦੇ ਵਿੱਚ ਜਾਣ ਉਹਨਾਂ ਦਾ ਦੁੱਖ ਸੁਣਨਾ ਵੀ ਕਿਸੇ ਦੀ ਬੱਚੀ ਦੇ ਪੜ੍ਹਾਈ ਦਾ ਖਰਚਾ ਉਹ ਦੇਣਾ ਕਰਨਾ ਕਿਸੇ ਦੇ ਬੱਚੀ ਦੇ ਆਨੰਦ ਕਾਰਜ ਕਰਾਉਣੇ ਨੇ ਉਹ ਕਰਨ ਕਿਸੇ ਦਾ ਕੋਠਾ ਡਿੱਗਿਆ ਹੋਇਆ ਉਹ ਪਾ ਕੇ ਦੇਣ ਸਾਨੂੰ ਇਹੋ ਜੇ ਮਹਾਪੁਰਸ਼ਾਂ ਦੀ ਸੰਤ ਬਾਬਿਆਂ ਦੀ ਲੋੜ ਹੈ ਹੁਣ ਆਓ ਮੈਦਾਨ 'ਚ ਕਿਹੜਾ ਆਉਂਦਾ ਹੈ ਅਸੀਂ ਬਲਾਕ ਪੱਧਰ ਤੇ ਜਾ ਕੇ ਇਹ ਕੰਮ ਕਰਨੇ ਆ ਨਿਰਾਪਰਾ ਵਿਦੇਸ਼ਾਂ ਦੇ ਵਿੱਚ ਜਾ ਕੇ ਇਹ ਨਾ ਕਹਿਆ ਕਰੋ ਵੀ ਸਾਨੂੰ ਰੁਪਈਏ ਇਕੱਠੇ ਕਰਕੇ ਦਿਓ ਤੇ ਇਹ ਸਮਾਜ ਸੇਵੀ ਜਿਹੜੀ ਸੇਵਾ ਸਾਡੀ ਭਾਈਚਾਰਾ ਸਾਡੇ 3 ਲੱਖ ਲੋਕ ਚਲੇ ਗਏ ਉਹਨਾਂ ਨੂੰ ਕਿਵੇਂ ਵਾਪਸ ਲੈ ਕੇ ਆਉਣਾ ਹੈ ਇਹ ਕਮੇਟੀ ਉਹਦੇ ਉੱਤੇ ਕੰਮ ਕਰੇਗੀ ਇੱਕ ਕਮੇਟੀ ਸਾਡੇ ਜਿਹੜੇ ਜਝਾਰੂ ਸਿੰਘ ਨੇ ਜੇਲ੍ਹਾਂ ਦੇ ਵਿੱਚ ਬਹੁਤ ਚਿਰ ਉਹਨਾਂ ਨੇ ਲਾਇਆ ਹੈ ਉਹਨਾਂ ਨੂੰ ਪਤਾ ਕਿਵੇਂ ਇਸ ਪੰਥਾ ਦੇ ਏਕਤਾ ਦੇ ਵਿੱਚ ਨਹੀਂ ਦਫਾੜ ਹੋਇਆ ਪਿਆ ਅਸੀਂ ਉਹਨਾਂ ਨੂੰ ਲੈ ਕੇ ਵੀ ਕੁਝ ਨਾਮ ਲੈਨੇ ਅਸੀਂ ਉਹਨਾਂ ਨਾਲ ਸੰਪਰਕ ਕਰਾਂਗੇ ਉਹਨਾਂ ਦੇ ਵਿੱਚ ਨੇ ਭਾਈ ਕਰਮਜੀਤ ਸਿੰਘ ਸਨਾਮ ਜਿਨ੍ਹਾਂ ਨੇ ਜੀਵ ਗਾਂਧੀ ਤੇ ਗੋਲੀ ਚਲਾਈ ਸੀ ਗਿਆਨ ਸਿੰਘ ਲੀਲ ਇਹ ਜੋਦੇ ਜਰਨੈਲ ਨੇ ਅਤੇ ਬਾਬਾ ਬਖਸ਼ੀਰ ਸਿੰਘ ਭਾਈ ਦਲਜੀਤ ਸਿੰਘ ਬਿੱਟੂ ਤੇ ਭਾਈ ਰਣਜੀਤ ਸਿੰਘ ਸਾਹਿਬका ਜਥੇਦਾਰ ਅਸੀਂ ਇਹਨਾਂ ਨਾਲ ਸੰਪਰਕ ਕਰਕੇ ਇਹ ਇਹਨਾਂ ਨੂੰ ਬਿਠਾਵਾਂਗੇ ਵੀ ਸੰਪੰਥ ਦੀਆਂ ਜਿਹੜੀਆਂ ਖੇਰੂ ਖੇਰੂ ਹੋਈਆਂ ਜਥੇਬੰਦੀਆਂ ਨੇ ਅਸੀਂ ਉਹਨਾਂ ਨੂੰ ਇਕੱਠਾ ਕਰੀਏ ਇਹ ਅੱਜ ਚਾਰ ਕਮੇਟੀਆਂ ਦਾ ਅਸੀਂ ਐਲਾਨ ਕਰਦੇ ਆਂ ਇਥੋਂ ਖਾਲਸਾ ਰਾਜ ਖਾਲਸਾ ਜੀ ਤਾਂ ਹੀ ਆਉਣਾ ਹੈ ਜੇ ਅਸੀਂ ਇੱਕ ਮੰਚ ਤੇ ਇਕੱਠੇ ਹੋਗੇ ਸਾਨੂੰ ਜ਼ਰੂਰੀ ਆ ਬੰਦੀ ਸਿੰਘਾਂ ਨੂੰ ਰਿਹਾ ਕਰਾਉਣਾ ਹੈ ਤੇ ਮੈਂ ਮੋਦੀ ਸਰਕਾਰ ਨੂੰ ਕਹਿਣਾ ਚਾਹੁੰਦਾ ਸਰਕਾਰ ਤੂੰ ਜਿੰਨਾ ਮਰਜੀ ਜ਼ੁਲਮ ਸਿੱਖਾਂ ਦੇ ਕਰਲਾ ਸਾਡੀ ਤਾਂ ਇੱਕ ਕਹਾਵਤ ਬਣੀ ਹੈ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਜਿਉਂ-ਜਿਉਂ ਮੰਨੂ ਵੱਡਦਾ ਅਸੀਂ ਧੂਣ ਸਵਾਏ ਹੋਏ ਥੋੜੇ ਚੰਦ ਕਮੈਂਟ ਹੋਰ ਲਾਉਣੇ ਆ ਤੇ ਟਰੰਪ ਦੁਨੀਆ ਦੀ ਸਖਤੀਸ਼ਾਲੀ ਜਿਹੜੀ ਸਭ ਤੋਂ ਦੇਸ਼ ਹੈ ਅਮਰੀਕਾ ਦਾ ਰਾਸ਼ਟਰਪਤੀ ਕੱਲ ਪਰਸੋਂ ਹੀ ਬਣਿਆ ਹੈ ਉਹਨੇ ਕੀ ਕਿਹਾ ਮੈਂ ਰਾਜ ਭਾਗ ਕਿਹਾ ਜਾ ਕਰਨਾ ਮੈਂ ਰਾਜ ਭਾਗ ਹੋਇਆ ਜਾ ਕਰਨਾ ਜਿਹੜਾ ਸੈਰਸ ਆਫ ਦੀ ਕਿੰਗ ਕੁਰੇਸ਼ੀਆ ਰਾਜਾ ਹੋਇਆ ਇੱਕ ਜਿਹਨੇ ਵਰਲਡ ਤੇ ਰਾਜ ਕੀਤਾ ਤੇ ਆ ਇੱਕ ਸਿੱਕਾ ਵੀ ਉਹਨੇ ਜਾਰੀ ਕੀਤਾ ਹੈ ਨਾਲ ਟਰੰਪ ਦੀ ਫੋਟੋ ਲੱਗੀ ਹੋਈ ਹੈ ਨਾਲ ਉਸ ਰਾਜੇ ਦੀ ਫੋਟੋ ਲੱਗੀ ਹੋਈ ਹੈ ਜਿਹੜਾ ਸੈਰਸ ਦਾ ਰਾਜਾ ਸੈਰਸਾਫ ਦਾ ਕਿੰਗ ਰਾਜਾ ਹੋਇਆ ਜਿਨੇ ਬਲਦ ਦੇ ਉਤੇ ਰਾਜ ਕੀਤਾ ਹੈ ਤਾਂ ਮੈਂ ਮੋਦੀ ਸਰਕਾਰ ਨੂੰ ਕਹਿਣਾ ਚਾਹੁੰਦਾ ਹੈ ਜਿਹੜੇ ਉਸ ਰਾਜੇ ਦਾ ਪਰਿਵਾਰ ਹੈ ਸਾਹੀ ਰਾਜਾ ਗੱਦੀ ਨਸੀਨ ਤੇ ਉਹ ਸਾਡੇ ਮਿੱਤਰ ਨੇ ਅਸੀਂ ਉਹਨਾਂ ਦੇ ਘਰਾਂ ਦੇ ਵਿੱਚ ਜਾਂਨੇ ਆ ਤੇ ਅੱਜ ਬਲਦ ਦੇ ਵਿੱਚ ਉਹਨਾਂ ਦੇ ਵੱਡੇ-ਵਡੇਰਿਆਂ ਦੀਆਂ ਬਾਤਾਂ ਪੈਂਦੀਆਂ ਨੇ ਤੇ ਤੇਰੀ ਹੁਣ ਖੈਰ ਕੋਈ ਨਹੀਂ ਹੈਗੀ ਅਸੀਂ ਬੰਦੀ ਸਿੰਘ ਵੀ ਸੜਾਵਾਂਗੇ ਅਸੀਂ ਖਾਲਸਾ ਰਾਜ ਵੀ ਪੈਦਾ ਕਰਾਂਗੇ ਉਹ ਖਾਲਸਾ ਰਾਜ ਸਾਨੂੰ ਚਾਹੀਦਾ ਹੈ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਹੈ ਹੋਰ ਰਾਜ ਨਹੀਂ ਚਾਹੀਦਾ ਉਹ ਨਹੀਂ ਚਾਹੀਦਾ ਜਿੱਦੇ ਵਿੱਚ ਦੱਬੇ ਕੁਚਲਿਆ ਨੂੰ ਹੋਰ ਦਬਾਇਆ ਜਾਵੇ ਉਹਨਾਂ ਦੇ ਹੱਕ ਖੋਏ ਜਾਣੇ ਹਾ ਸਾਨੂੰ ਰਾਜ ਨਹੀਂ ਚਾਹੀਦਾ ਹਲੀਮੀ ਰਾਜ ਖਾਲਸਾ ਰਾਜ ਬੇਗਮਪੁਰੇ ਦਾ ਰਾਜ ਉਹਨੂੰ ਕਿਹਾ ਗਿਆ ਹੈ ਬੇਗਮਪੁਰੇ ਦਾ ਰਾਜ ਕਹਿ ਲੋ ਖਲੀਮੀ ਰਾਜ ਕਹ ਲੋ ਖਾਲਸਾ ਰਾਜ ਕਹ ਲੋ ਖਾਲਸਾ ਜੀ ਇੱਕੋ ਹੀ ਗੱਲ ਐ ਸਾਰੇ ਕਾਰ ਸੇਵਾ ਵਾਲੇ ਬਾਬਿਆਂ ਦਾ ਮਹਾਪੁਰਖਾਂ ਦਾ ਜਿਹੜੇ ਇੱਥੇ ਲੰਗਰ ਲੈ ਕੇ ਆਏ ਨੇ ਸਾਰਿਆਂ ਦਾ ਕੋਟ ਕੋਟ ਧੰਨਵਾਦ ਕੋਟਾਨ ਕੋਟ ਧੰਨਵਾਦ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜਿਆਂ ਦਾ ਜਿਨ੍ਹਾਂ ਨੇ ਇਸ ਮਹਾਪੰਚਾਇਤ ਨੂੰ ਸਫਲ ਬਣਾਇਆ ਤੇ ਸਭ ਦਾ ਧੰਨਵਾਦ ਹੈ ਜੀ ਭੁੱਲਾਂ ਚੁੱਕਾਂ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ